ਤੇਜ਼ ਰਫ਼ਤਾਰ ਕੈਂਟਰ ਨੇ ਮਾਰੀ ਸਕੂਟਰੀ ਨੂੰ ਟੱਕਰ, ਬੱਚੀ ਦੀ ਟਾਇਰ ਥੱਲੇ ਆਉਣ ਕਾਰਨ ਹੋਈ ਮੌਤ, ਇੱਕ ਵਿਅਕਤੀ ਜ਼ਖਮੀ। ਸੇਖਾ ਕੈਂਚੀਆਂ ਬਰਨਾਲਾ ਤੇ ਲੱਗੀਆਂ ਲਾਈਟਾਂ ਤੇ ਖੜ੍ਹੀ ਸਕੂਟਰੀ 'ਚ ਤੇਜ਼ ਰਫ਼ਤਾਰ ਕੈਂਟਰ ਨੇ ਪਿੱਛੋਂ ਟੱਕਰ ਮਾਰ ਦਿੱਤੀ। ਸਕੂਟਰੀ ਦੇ ਪਿੱਛੇ ਬੈਠੀ ਪੰਜ ਸਾਲਾ ਬੱਚੀ ਦੀ ਕੈਂਟਰ ਦੇ ਟਾਇਰ ਥੱਲੇ ਆਉਣ ਕਾਰਨ ਹੋਈ ਮੌਤ। ਜਾਣਕਾਰੀ ਦਿੰਦਿਆਂ ਮਾਮਲੇ ਦੇ ਥਾਣਾ ਸਿਟੀ ਟੂ ਬਰਨਾਲਾ ਦੇ ਤਫ਼ਤੀਸ਼ੀ ਅਫਸਰ ਸਹਾਇਕ ਥਾਣੇਦਾਰ ਜਗਰੂਪ ਸਿੰਘ ਨੇ ਦੱਸਿਆ ਕਿ ਸੇਖਾ ਕੈਂਚੀਆਂ ਤੇ ਰਵਿੰਦਰ ਕੁਮਾਰ ਆਪਣੀ ਪੋਤੀ ਨੂੰ ਨਾਲ ਲੈ ਕੇ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਪੁੱਤਰ, ਜੋ ਕਿ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ ਹੈ, ਨੂੰ ਰੋਟੀ ਦੇਣ ਜਾ ਰਿਹਾ ਸੀ, ਤਾਂ ਜਦੋਂ ਉਹ ਸੇਖਾ ਕੈਂਚੀਆਂ ਪਾਸ ਪੁੱਜਿਆ ਤਾਂ ਲਾਲ ਬੱਤੀ ਹੋਣ ਕਰਕੇ ਉਹ ਰੁਕ ਗਿਆ ਅਤੇ ਖੜ੍ਹੀ ਸਕੂਟਰੀ ਦੇ ਪਿੱਛਿਓਂ ਤੇਜ਼ ਰਫ਼ਤਾਰ ਕੈਂਟਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ ਅਤੇ ਉਸ ਦੀ ਪੋਤੀ ਨੂੰ ਥੱਲੇ ਡੇਗ ਦਿੱਤਾ ਅਤੇ ਕੈਂਟਰ ਦੇ ਟਾਇਰ ਦੇ ਥੱਲੇ ਆ ਗਈ। ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਬੱਚੀ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਬਰਨਾਲਾ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਬੱਚੀ ਦੇ ਦਾਦਾ ਰਵਿੰਦਰ ਕੁਮਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜਗਰੂਪ ਸਿੰਘ ਜੀ, ਥਾਣਾ ਸਿਟੀ ਟੂ ਬਰਨਾਲਾ।
ਅ, ਸਰ, ਇੱਕ ਅੱਜ ਇੱਕ ਬੱਚੀ ਦੇ ਦੀ ਮੌਤ ਹੋਈ ਹੈ, ਕਿਸ ਥੱਲੇ ਕੀ ਥੱਲੇ ਆ ਕੇ ਹੋਈ ਹੈ?
ਅੱਜ ਜੀ ਇਹ ਜਿਹੜਾ ਰਵਿੰਦਰ ਕੁਮਾਰ ਹੈ, ਦਾਦਾ ਪੋਤੀ ਇਹ ਨਾ, ਇਹਦੇ ਬੱਚੇ ਇੱਕ ਮੁੰਡੇ ਕੰਮ ਕਰਦੇ ਆ ਸੇਖਾ ਚੌਕ ਬਰਨਾਲਾ ਦੇ ਵਿੱਚ, ਗੋਲ ਗੱਪਿਆਂ ਦੀ ਰੇਹੜੀਆਂ ਰੂਹੜੀਆਂ ਲਾਉਂਦੇ ਆ। ਉਹਨਾਂ ਦੀ ਰੋਟੀ ਲੈ ਕੇ, ਸਿਲੰਡਰ ਲੈ ਕੇ ਤੇ ਨਾਲ ਪੋਤੀ ਸੀ, ਉਹ ਲੈ ਕੇ ਆ ਰਿਹਾ ਸੀ ਤੇ ਉੱਥੇ ਕਿਤੇ ਫਾਟਕ ਉਹ ਅ, ਲਾਈਟ ਬੰਦ ਹੋ ਗਈ ਸਰ, ਰੈੱਡ ਲਾਈਟ ਹੋ ਗਈ, ਇਹਨਾਂ ਨੇ ਸਕੂਟਰੀ ਰੋਕ ਲਈ। ਪਿੱਛੋਂ ਆਇਆ ਕੈਂਟਰ, ਕੈਂਟਰ ਨੇ ਉਹ ਸਕੂਟਰੀ 'ਚ ਮਾਰਿਆ, ਉਹ ਜਿਹੜੀ ਇਹ ਸਾਈਡ ਤੇ ਗਿਰ ਗਿਆ, ਜਿਹੜੀ ਉਹ ਬੇਟੀ ਆ ਉਹ ਟਾਇਰ ਥੱਲੇ ਆ ਗਿਆ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ।
ਕਿੰਨੇ ਕੁ ਸਾਲ ਦੀ ਬੱਚੀ ਸੀ?
ਬੱਚੀ ਪੰਜ ਕੁ ਸਾਲ ਦੀ ਹੈ।
ਤੇ ਮੌਕੇ ਤੋਂ
ਉਹ ਕੈਂਟਰ ਵਾਲਾ ਫਰਾਰ ਹੋ ਗਿਆ ਸੀ ਬਾਅਦ ਚ। ਹਾਂਜੀ, ਤੇ ਉਹ ਸੀ ਇਹਦੇ ਬਿਆਨ ਤੇ, ਰਵਿੰਦਰ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਰਹੇ ਹਾਂ।
ਕੀ ਕੀ ਕਰ ਅ, ਮਤਲਬ ਕਿਹੜਾ ਪਰਚਾ ਤਾਂ
ਐਕਸੀਡੈਂਟ ਦਾ ਪਰਚਾ, ਜੋ ਜੁਰਮ ਬਣਦਾ ਦੋ ਉਹ ਕਰ ਰਹੇ।
ਫੜ ਲਿਆ ਜਾਵੇਗਾ ਜਲਦੀ ਉਹਨੂੰ?
ਬਸ ਤਫਤੀਸ਼ ਸ਼ੁਰੂ ਕਰਤੀ, ਉਹਦੇ ਬਾਅਦ ਦੁਕਾਨੇ ਤੋਂ ਵੀ ਜੋ ਵੀ ਆਇਆ। ਹਾਂਜੀ, ਨਹੀਂ, ਹਜੇ ਕਰਨਾ ਹੈ, ਇਹ ਤਾਂ ਪਰਚਾ ਦੇ ਰਹੇ ਹਾਂ।
ਕੈਂਟਰ ਕਬਜ਼ੇ 'ਚ ਕਰ ਲਿਆ ਜੀ?
ਕੈਂਟਰ ਜਿਹੜਾ ਉੱਥੇ ਉਹ ਛੱਡ ਕੇ ਭੱਜ ਗਿਆ ਸੀ।
ਕੈਂਟਰ ਮੌਕਾ ਤੋਂ ਮੌਕਾ ਤੋਂ ਭੱਜ ਗਿਆ ਜੀ। ਹਾਂਜੀ।
रविंद्र सिंह, रविंद्र सिंह जी।
हरविंदर सिंह जी, कैसे हुआ आज हादसा?
मैं खड़े थे साइड से, पीछे से कंटर वाले ठोक दिया, फिर पता नहीं लगा मेरे को।
कौन था आपके साथ में?
पोती थी मेरी, वो पीछे बैठी हुई थी।
अच्छा, क्या हुआ उसको?
हाँ, वो तो तुरंत टायर के नीचे आ गई, खत्म हो गई। तो लाल।
क्या इंसाफ चाहते हो आप?
अब इंसाफ ही दिलाओ आप, जो दिलाओ।
क्या नाम था बच्ची का?
तन्नू।
ਅ, ਲੱਕੀ ਜੀ, ਮਤਲਬ ਉੱਥੇ ਬਕਾਇਦਾ ਉਹ ਲਾ ਵੀ ਚੁੱਕੇ ਉੱਥੇ ਰੈੱਡ ਲਾਈਟ ਤੇ, ਫਿਰ ਵੀ ਉੱਥੇ ਹਾਦਸੇ ਹੋ ਰਹੇ ਆ ਤੁਹਾਡੇ ਰੋਡ ਦੇ ਉੱਤੇ, ਕੀ ਕਹਿਣਾ ਚਾਹੋਗੇ, ਹੁਣ ਕੀ ਹੋਇਆ?
ਕੈਂਟਰ ਤੇਜ਼ ਆਉਂਦਾ ਸੀ, ਇਹ ਰੈੱਡ ਲਾਈਟ 'ਤੇ ਖੜ੍ਹੇ ਸੀ, ਆਪਦੇ ਰੋਟੀ ਫੜਾਉਣ ਆਉਂਦਾ ਸੀ ਇਹਦਾ ਡੈਡੀ ਕੁਲਚਿਆਂ ਦਾ ਫਾਦਰ।
ਹੂੰ
ਉਹ ਜਾ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਜਦੋਂ ਫੇਟ, ਅਤੇ ਉਹ ਗੁੜੀਆ ਇੱਧਰ ਡਿੱਗ ਪਈ ਟਾਇਰ ਥੱਲੇ ਅਤੇ ਉਹ ਪਰਲੇ ਪਾਸੇ ਡਿੱਗ ਪਿਆ।
ਹੂੰ
ਗੁੜੀਆ ਦੀ ਡੈਥ ਹੋ ਗਈ।
ਗੁੜੀਆ ਦੀ ਡੈਥ ਹੋ ਗਈ ਜੀ ਮੌਕੇ 'ਤੇ।
ਡੈਥ ਸਿਰ ਵੀ ਆ ਗਿਆ।
ਬਾਕੀ ਉੱਥੇ ਨਾ ਨੱਬੇ ਪਰਸੈਂਟ ਲੋਕ ਫੋਲੋ ਤਾਂ ਕਰਦੇ ਨਹੀਂ ਜੀ।
ਇੱਕ ਅੱਛਾ, ਕੀ ਇਨਸਾਫ ਚਾਹੁੰਦੇ ਤੁਸੀਂ ਫਿਰ? ਰੈੱਡ ਲਾਈਟ ਲੱਗਣ ਦੇ ਬਾਵਜੂਦ ਵੀ ਇਹੋ ਜਿਹੇ ਐਕਸੀਡੈਂਟ ਹੋ ਰਹੇ?
ਤਾਂ ਕੋਈ ਪੁਲਿਸ ਮੁਲਾਜ਼ਮ ਚਾਹੀਦਾ ਜੀ ਉਹਨੂੰ ਕੋਈ ਨਾ ਕੋਈ ਵਿਚਾਰ ਸੈਂਟਰ ਮੁਲਾਜ਼ਮ ਚਾਹੀਦਾ ਜੀ, ਮੁਲਾਜ਼ਮ ਤੋਂ ਬਿਨਾਂ ਨਹੀਂ ਕੰਮ ਚੱਲ ਰਿਹਾ ਉੱਥੇ।
ਗਰੀਬ ਬੰਦੇ ਆ ਜੀ, ਬਸ ਉਹਨਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਇੱਕ ਮਿੰਟ
ਇੱਕ ਮਿੰਟ ਖੜ੍ਹ ਜਾਓ ਜਰਾ, ਇੱਕ ਮਿੰਟ ਖੜ੍ਹ ਜਾਓ।
ਵੀਰ ਮੇਰੇ।